Hello everyone, welcome to Excellence Punjabi with Balbir Kaur Chauhan. ਬੱਚਿਓ, ਪੰਜਾਬੀ ਐਗਜ਼ਾਮ ਦੀ ਰਿਵੀਜ਼ਨ ਕਰਵਾ ਰਹੇ ਹਾਂ। ਅੱਜ ਆਪਾਂ ਅਸਾਈਨਮੈਂਟ 2 ਪਾ ਰਹੇ ਹਾਂ, ਵਾਰਤਕ ਭਾਗ ਦਾ ਚੈਪਟਰ ਪਹਿਲਾ, ਘਰ ਦਾ ਪਿਆਰ। ਅੱਜ ਇਸ ਵੀਡੀਓ ਵਿੱਚ ਘਰ ਦਾ ਪਿਆਰ ਦੇ ਪ੍ਰਸ਼ਨ ਉੱਤਰ ਕਰਵਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਏਗੀ। ਬੱਚਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ। ਸ਼ੁਰੂ ਕਰਦੇ ਹਾਂ ਘਰ ਦਾ ਪਿਆਰ ਦੇ ਪ੍ਰਸ਼ਨ ਉੱਤਰ। ਇੰਪੋਰਟੈਂਟ ਕੁਐਸਚਨ ਕਰਵਾ ਰਹੇ ਹਾਂ। ਪਹਿਲਾਂ ਆਪਾਂ ਘਰ ਦਾ ਪਿਆਰ ਚੈਪਟਰ ਬਾਰੇ ਸਮਝ ਲੈਂਦੇ ਹਾਂ, ਤਾਂ ਜੋ ਤੁਹਾਨੂੰ ਜਿਹੜੇ ਸ਼ਾਰਟ ਕੁਐਸਚਨ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਕਰਨ ਵਿੱਚ ਆਸਾਨੀ ਹੋਵੇ। ਜੇਕਰ ਤੁਹਾਨੂੰ ਇਹਦਾ ਘਰ ਦਾ ਪਿਆਰ ਦਾ ਚੈਪਟਰ ਦਾ ਪਤਾ ਹੋਏਗਾ, ਤਾਂ ਤੁਸੀਂ ਜਿਹੜੇ ਹੋਰ ਸ਼ਾਰਟ ਕੁਐਸਚਨ ਨੇ, ਵੈਸੇ ਤਾਂ short question, important short question ਕਰਵਾ ਰਹੇ ਹਾਂ, ਪਰ ਜੇ ਵਿੱਚ ਵਿੱਚ ਕੋਈ ਸ਼ਾਰਟ ਕੁਐਸਚਨ ਹੋਰ ਵੀ ਆ ਜਾਂਦੇ ਨੇ, ਤਾਂ ਉਹ ਤੁਸੀਂ ਆਸਾਨੀ ਨਾਲ ਜਿਹੜਾ ਹੈ ਕਰ ਸਕੋ। ਤਾਂ ਆਪਾਂ ਘਰ ਦਾ ਪਿਆਰ ਚੈਪਟਰ ਨੂੰ ਪਹਿਲਾਂ ਆਪਾਂ ਸਮਝ ਲੈਂਦੇ ਹਾਂ। ਤਾਂ ਇਹ ਜਿਹੜਾ ਚੈਪਟਰ ਹੈ ਘਰ ਦਾ ਪਿਆਰ, ਇਹ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਲਿਖੀ ਹੋਈ ਵਾਰਤਕ ਹੈ। ਇਹਦੇ ਵਿੱਚ ਘਰ ਦਾ ਪਿਆਰ ਜਿਹੜਾ ਇਹਦੇ ਵਿੱਚ ਨਿਬੰਧ ਵਿੱਚ ਜਿਹੜਾ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਗਿਆ ਹੈ। ਲੇਖਕ ਨੇ ਇਹਦੇ ਵਿੱਚ ਘਰ ਦੇ ਪਿਆਰ ਦੇ ਜਿਹੜੇ ਮਹੱਤਵ ਨੂੰ ਪ੍ਰਗਟਾਇਆ। ਲੇਖਕ ਨੇ ਦੱਸਿਆ ਹੈ ਕਿ ਘਰ ਇੱਟਾਂ ਜਾਂ ਵੱਟਿਆਂ ਜਾਂ ਦਾ ਬਣਿਆ ਹੋਇਆ ਕੋਠਾ ਨਹੀਂ, ਸਗੋਂ ਇਹ ਉਹ ਥਾਂ ਹੈ ਜਿੱਥੇ ਮਨੁੱਖ ਨੂੰ ਬਚਪਨ ਵਿੱਚ ਮਾਂ, ਭੈਣ ਅਤੇ ਭਰਾ ਦਾ ਪਿਆਰ ਮਿਲਦਾ ਹੈ। ਇਹ ਉਹ ਥਾਂ ਹੈ ਜਿੱਥੇ ਜਵਾਨੀ ਵਿੱਚ ਕੀਤੀ ਖੱਟੀ ਕਮਾਈ ਤੋਂ ਬਾਅਦ ਵਾਪਸ ਮੁੜਨ ਨੂੰ ਦਿਲ ਕਰਦਾ ਹੈ। ਇੱਥੇ ਬੁਢਾਪੇ ਵਿੱਚ ਬਹਿ ਕੇ ਉਹੀ ਸਵਾਦ ਆਉਂਦਾ ਜੋ ਬਚਪਨ ਵਿੱਚ ਮਾਂ ਦੀ ਝੋਲੀ ਵਿੱਚ ਆਉਂਦਾ ਸੀ। ਤਾਂ ਇਹਦੇ ਵਿੱਚ ਘਰ ਦੇ ਪਿਆਰ ਦਾ ਮਹੱਤਵ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਨੂੰ ਘਰ ਦਾ ਪਿਆਰ ਜਿਹੜਾ ਵਾਪਸ ਖਿੱਚਦਾ। ਜਦੋਂ ਆਪਾਂ ਸਾਰੀ ਦੁਨੀਆ ਦੇ ਵਿੱਚੋਂ ਕੰਮ ਕਾਰ ਕਰਕੇ ਥੱਕ ਟੁੱਟ ਕੇ ਜਦੋਂ ਥੱਕ ਜਾਂਦੇ ਹਾਂ, ਤਾਂ ਸਾਡਾ ਦਿਲ ਕਰਦਾ ਵਾਪਸ ਆਪਣੇ ਘਰ ਵਿੱਚ ਜਾਈਏ, ਅਤੇ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਇਹਦੇ ਵਿੱਚ। ਅਤੇ ਮਨੁੱਖ ਦਾ ਆਚਰਣ ਬਣਾਉਣ ਵਿੱਚ ਵੀ ਘਰ ਦੀ ਚਾਰ ਦੀਵਾਰੀ ਅਤੇ ਇਸਦੇ ਅੰਦਰਲੇ ਹਾਲਾਤ ਦਾ ਬਹੁਤ ਅਸਰ ਹੁੰਦਾ ਹੈ। ਮਨੁੱਖ ਦਾ ਆਚਰਣ ਜਿਹੜਾ ਉਹ ਬਣਦਾ ਹੀ ਘਰ ਵਿੱਚ ਹੈ। ਅਤੇ ਇਸ ਦੇ ਲਈ ਲੇਖਕ ਨੇ ਇਹਦੇ ਵਿੱਚ ਤਿੰਨ ਚਾਰ ਉਦਾਹਰਨਾਂ ਦਿੱਤੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਵੀ ਘਰ ਦੇ ਪਿਆਰ ਦੇ ਦੱਸਿਆ। ਜਿਵੇਂ ਇੱਕ ਲੇਖਕ ਦੀ ਇੱਕ ਜਾਣਕਾਰ ਬ੍ਰਿਧ ਬੀਬੀ ਦਾ ਉਹ ਉਦਾਹਰਨ ਦਿੰਦਾ ਹੋਇਆ ਕਹਿੰਦਾ ਕਿ ਉਹ ਬੜੀ ਨੇਕੀ ਅਤੇ ਪਰਉਪਕਾਰ ਦੀ ਪੁਤਲੀ ਸੀ ਅਤੇ ਵੀ ਮਤਲਬ ਉਹ ਬਹੁਤ ਅੱਛੀ ਸੀ, ਪਰ ਉਹਦਾ ਜਿਹੜਾ ਸੁਭਾਅ ਸੀ ਬਹੁਤ ਹੀ ਖਰਵਾ ਅਤੇ ਖਿਝੂ ਸੀ। ਕਾਰਨ ਕੀ ਸੀ ਕਿ ਉਸਨੂੰ ਘਰ ਦਾ ਪਿਆਰ ਨਹੀਂ ਮਿਲਿਆ ਸੀ। ਉਸਦਾ ਪਤੀ ਜਿਹੜਾ ਸੀ ਉਹ ਜਵਾਨੀ ਦੇ ਵਿੱਚ ਹੀ ਚੱਲ ਵਸਿਆ ਸੀ ਅਤੇ ਉਸਦੀ ਜਿਹੜੀ ਝੋਲੀ ਸੀ, ਧੀਆਂ ਪੁੱਤਰ ਉਹਦੇ ਕੋਲ ਹੈ ਨਹੀਂ ਸੀ, ਅਤੇ ਉਹ ਧੀਆਂ ਪੁੱਤਰਾਂ ਤੋਂ ਜਿਹੜੀ ਉਹਦੀ ਝੋਲੀ ਸੀ ਉਹ ਖਾਲੀ ਸੀ। ਤਾਂ ਇਸ ਕਰਕੇ ਉਹ ਜਿਹੜੀ ਬ੍ਰਿਧ ਬੀਬੀ ਸੀ ਅਤੇ ਉਹਨੂੰ ਘਰ ਦਾ ਪਿਆਰ ਨਹੀਂ ਮਿਲਿਆ ਸੀ, ਤਾਂ ਉਹਦਾ ਜਿਹੜਾ ਸੁਭਾਅ ਸੀ ਉਹ ਖਰਵਾ ਸੀ। ਇਸੇ ਤਰ੍ਹਾਂ ਇੱਕ ਉਹਨਾਂ ਨੇ ਇੱਕ ਹੋਰ ਉਦਾਹਰਨ ਦਿੱਤੀ ਹੈ ਕਿ ਕਹਿੰਦੇ ਕਈ ਕਥੱਕੜ, ਕਥਾਵਾਚਕ ਜਿਹੜੇ ਹੁੰਦੇ ਨੇ, ਕਥਾ ਸੁਣਾਉਂਦੇ ਨੇ, ਉਹ ਉਪਦੇਸ਼ਕ ਜਿਹੜੇ ਹੁੰਦੇ ਨੇ, ਉਹ ਆਪਣੀਆਂ ਆਪਣੀਆਂ ਸਿਆਣਪ ਤੋਂ ਅਤੇ ਚਮਤਕਾਰ ਦੱਸ ਕੇ ਲੋਕਾਂ ਨੂੰ ਹੈਰਾਨ ਕਰ ਦਿੰਦੇ ਨੇ, ਪਰ ਉਹਨਾਂ ਦੇ ਦਿਲ ਵਿੱਚ ਕੀ ਹੁੰਦਾ? ਦੁਖੀ ਵਿਅਕਤੀ ਲਈ ਕੋਈ ਹਮਦਰਦੀ ਨਹੀਂ ਹੁੰਦੀ। ਕਾਰਨ ਕੀ ਹੁੰਦਾ ਕਿ ਉਹਨਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ। ਉਹ ਕਈ ਕਈ ਮਹੀਨੇ ਜਿਹੜੇ ਹੁੰਦੇ ਨੇ ਆਪਣੇ ਘਰਾਂ ਤੋਂ, ਪਰਿਵਾਰਾਂ ਤੋਂ ਉਹ ਦੂਰ ਰਹਿੰਦੇ ਨੇ, ਅਤੇ ਇਸ ਕਰਕੇ ਉਹਨਾਂ ਦੇ ਦਿਲ ਦੇ ਅੰਦਰ ਘਰਾਂ ਦੇ ਪ੍ਰਤੀ ਕੋਈ ਪਿਆਰ ਨਹੀਂ ਹੁੰਦਾ। ਅਤੇ ਬਚਪਨ ਦਾ ਸੁਭਾਅ ਮਹਾਂਪੁਰਸ਼ਾਂ ਦੀ ਉਹ ਅਤੇ ਕਈ ਬਚਪਨ ਦਾ ਸੁਭਾਅ ਜਿਹੜੇ ਕਈ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚ ਵੀ ਉਹ ਲਿਖ ਦਿੰਦੇ ਨੇ ਕਿ ਉਹ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਨੂੰ ਜੀ ਬਚਪਨ ਦੇ ਵਿੱਚ ਉਹ ਬਚਪਨ ਤੋਂ ਹੀ, ਸ਼ੁਰੂ ਤੋਂ ਹੀ ਮਹਾਂਪੁਰਸ਼ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਮਹਾਂਪੁਰਸ਼ ਨੇ ਉਹ ਵੀ ਆਮ ਮਨੁੱਖਾਂ ਵਾਂਗੂ ਹੀ ਹੋਏ। ਜਿਵੇਂ ਗੁਰੂ ਨਾਨਕ ਦੇਵ ਜੀ ਆਪਣੀ ਬੀਬੀ ਉਹਨਾਂ ਦੀ ਭੈਣ ਬੀਬੀ ਨਾਨਕੀ ਦੇ ਪਿਆਰ ਨੂੰ, ਉਹਨਾਂ ਦੇ ਪਿਆਰ ਨੂੰ ਸਭ ਜਾਣਦੇ ਨੇ। ਅਤੇ ਇਸੇ ਤਰ੍ਹਾਂ ਇੱਕ ਉਹਨਾਂ ਨੇ ਹੋਰ ਉਦਾਹਰਨ ਦਿੱਤੀ ਹਜ਼ਰਤ ਮੁਹੰਮਦ ਸਾਹਿਬ ਦੀ। ਹਜ਼ਰਤ ਮੁਹੰਮਦ ਸਾਹਿਬ ਜਦੋਂ ਸੀ ਜ਼ਿੰਦਗੀ, ਉਹ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੀ, ਉਹਨਾਂ ਦੀ ਪਤਨੀ ਖਦੀਜਾ ਦਾ ਬਹੁਤ ਹੱਥ ਸੀ। ਜਦੋਂ ਹਜ਼ਰਤ ਮੁਹੰਮਦ ਸਾਹਿਬ ਜਦੋਂ ਰੱਬ ਦਾ ਨਾਮ ਉਹ ਕਰਦੇ ਸੀ, ਰੱਬ ਦੀ ਉਹ ਚੌਕੀ ਭਰਦੇ ਸੀ, ਅਤੇ ਜਦੋਂ ਉਹ ਉਦੋਂ ਉਹ ਕਰਦੇ ਹੋਏ ਥੱਕ ਜਾਂਦੇ ਸੀ, ਤਾਂ ਉਹ ਉਸ ਵਕਤ ਉਹਨਾਂ ਦੀ ਪਤਨੀ ਜਿਹੜੀ ਖਦੀਜਾ ਉਹ ਉਹਨਾਂ ਨੂੰ ਸੰਭਾਲਦੀ ਸੀ। ਉਹਨਾਂ ਦਾ ਸਿਰ ਆਪਣੀ ਗੋਦੀ ਵਿੱਚ ਲੈ ਕੇ ਉਹਨਾਂ ਦੀ ਜਿਹੜਾ ਥਕੇਵਾਂ ਜਿਹੜਾ ਉਹ ਉਤਾਰਦੀ ਸੀ। ਤਾਂ ਇਸੇ ਤਰ੍ਹਾਂ ਜਿਹੜਾ ਕਾਰਲਾਈਲ ਸੀ, ਇੱਕ ਉਦਾਹਰਨ ਦਿੱਤੀ ਉਹਨਾਂ ਨੇ ਕਾਰਲਾਈਲ ਦੀ। ਕਾਰਲਾਈਲ ਜਿਹੜਾ ਸੀਗਾ ਇੱਕ ਰਾਈਟਰ ਸੀ, ਉਹ ਸਾਰਾ ਦਿਨ ਜਿਹੜਾ ਉਹ ਲਿਖਦਾ ਰਹਿੰਦਾ ਸੀ। ਉਹ ਕਿਹੜੇ ਵਿਸ਼ੇ 'ਤੇ ਲਿਖਦਾ ਸੀ? ਉਹ ਚੁੱਪ ਦੇ ਵਿਸ਼ੇ 'ਤੇ ਲਿਖਦਾ ਰਹਿੰਦਾ ਸੀ। ਉਹ ਸਾਰਾ ਦਿਨ ਉਹ ਲਿਖਦਾ ਰਹਿੰਦਾ ਸੀ, ਦਰਵਾਜ਼ਾ ਬੰਦ ਕਰਕੇ ਉਹ ਲਿਖਦਾ ਰਹਿੰਦਾ ਸੀ, ਅਤੇ ਉਸਦੀ ਜਿਹੜੀ ਪਤਨੀ ਹੈ ਉਹ ਸਾਰਾ ਦਿਨ ਬਾਹਰ ਬੈਠ ਕੇ, ਡਿਉਢੀ ਦੇ ਵਿੱਚ ਬੈਠ ਕੇ ਆਉਂਦੇ ਜਾਂਦੇ ਲੋਕਾਂ ਨੂੰ ਬੜੀ ਹਸਰਤ ਭਰੀਆਂ ਨਜ਼ਰਾਂ ਨਾਲ ਉਹ ਦੇਖਦੀ ਰਹਿੰਦੀ ਸੀ। ਅਤੇ ਜਦੋਂ ਹਿੰਮਤ ਕਰਕੇ ਉਹ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਕਾਰਲਾਈਲ ਵੱਲ ਜਦੋਂ ਅੰਦਰ ਜਾਣ ਦੀ ਕੋਸ਼ਿਸ਼ ਕਰਦੀ, ਤਾਂ ਕਾਰਲਾਈਲ ਜਿਹੜਾ ਸੀ ਉਹਨੂੰ ਝਿੜਕ ਕੇ ਫਿਰ ਬਾਹਰ ਭਜਾ ਦਿੰਦਾ ਸੀ। ਤਾਂ ਜੇ ਕਾਰਲਾਈਲ ਆਪਣੀ ਪਤਨੀ ਨੂੰ ਪਿਆਰ ਕਰਦਾ ਤਾਂ ਉਹ ਖਿਝੂ ਅਤੇ ਸੜੀਅਲ ਸੁਭਾਅ ਦਾ ਨਾ ਹੁੰਦਾ। ਤਾਂ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਜਦੋਂ ਪ੍ਰਦੇਸ਼ ਦੀ ਯਾਤਰਾ ਕਰਕੇ ਵਾਪਸ ਜਦੋਂ ਆਉਂਦੇ ਨੇ ਅਤੇ ਪਿੰਡ ਦੇ ਖੂਹ 'ਤੇ ਬੈਠਦੇ ਨੇ ਅਤੇ ਮਰਦਾਨੇ ਨੂੰ ਆਪਣੇ ਘਰ ਦਾ ਹਾਲ ਚਾਲ ਲੈਣ ਲਈ ਭੇਜਦੇ ਨੇ, ਕਹਿੰਦੇ ਵੀ ਜਾ ਕੇ ਘਰ ਦਾ ਹਾਲ ਚਾਲ ਪਤਾ ਕਰਕੇ ਆ ਅਤੇ ਮਾਂ ਨੂੰ ਨਾ ਦੱਸੀਂ ਵੀ ਮੈਂ ਵੀ ਆਇਆ ਹਾਂ। ਤਾਂ ਜਦੋਂ ਉਹ ਮਰਦਾਨਾ ਪਿੰਡ ਜਾਂਦਾ ਹੈ, ਮਾਤਾ ਦੇ ਕੋਲ ਜਾਂਦਾ ਹੈ, ਮਾਤਾ ਤ੍ਰਿਪਤਾ ਦੇ ਕੋਲ ਜਾਂਦਾ ਹੈ ਅਤੇ ਘਰ ਦਾ ਹਾਲ ਚਾਲ ਜਦੋਂ ਲੈ ਕੇ ਉਹ ਵਾਪਸ ਪਰਤ ਰਿਹਾ ਹੁੰਦਾ ਹੈ, ਤਾਂ ਉਸ ਵਕਤ ਮਾਤਾ ਤ੍ਰਿਪਤਾ ਜੀ ਵੀ ਉਹਦੇ ਪਿੱਛੇ ਪਿੱਛੇ ਤੁਰ ਪੈਂਦੇ ਨੇ ਦੇਖਣ ਵਾਸਤੇ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਉਹਨਾਂ ਦਾ ਪੁੱਤਰ ਵੀ ਨਾਲ ਹੀ ਆਇਆ ਹੈ। ਤਾਂ ਉਹ ਉਹਦੇ ਪਿੱਛੇ ਪਿੱਛੇ ਚਲੇ ਜਾਂਦੇ ਹਨ ਅਤੇ ਆਪਣੇ ਪੁੱਤਰ ਨੂੰ ਦੇਖ ਕੇ ਉਹ ਬਹਿਬਲ ਹੋ ਜਾਂਦੇ ਨੇ। ਉੱਥੇ ਉਹਨੂੰ ਗਲ ਨਾਲ ਲਾ ਕੇ ਬੜਾ ਰੋਂਦੇ ਹੈ ਅਤੇ ਬਹਿਬਲ ਹੋ ਜਾਂਦੇ ਅਤੇ ਉਹ ਜਿਹੜੇ ਸ਼ਬਦ ਉਸ ਵਕਤ ਉਹ ਕਹਿੰਦੇ ਨੇ ਕਿ ਮੈਂ ਵਾਰੀ ਪੁੱਤਰਾ, ਮੈਂ ਉਹਨਾਂ ਰਾਹਾਂ ਤੋਂ ਵਾਰੀ ਜਿਹੜੇ ਰਾਹਾਂ 'ਤੇ ਤੂੰ ਚੱਲ ਕੇ ਆਇਆ। ਤਾਂ ਇਸ ਤਰ੍ਹਾਂ ਇਹ ਜਿਹੜਾ ਘਰ ਦਾ ਪਿਆਰ ਹੈ, ਇਹ ਘਰ ਦੇ ਪਿਆਰ ਨੂੰ ਰਾਈਟਰ ਨੇ, ਲੇਖਕ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਕੀਤਾ ਹੈ। ਅਤੇ ਜਿਹੜਾ ਇਹਦੇ ਵਿੱਚ ਲੇਖਕ ਅੱਗੇ ਕਹਿੰਦਾ ਕਿ ਅਸਲ ਧਾਰਮਿਕ ਜੀਵਨ ਦੀ ਜਿਹੜੀ ਨੀਂਹ ਹੈ ਉਹ ਘਰ ਦੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ, ਪਰ ਘਰਾਂ ਵੱਲ ਜਿਹੜੀ ਲੋਕਾਂ ਦੀ ਰੁਚੀ ਘੱਟ ਹੋਣ ਕਰਕੇ ਧਾਰਮਿਕ ਰਹਿਣੀ ਵੀ ਇੱਕ ਹੁਣ ਦਿਖਾਵਾ ਬਣ ਗਈ ਹੈ। ਹੁਣ ਧਾਰਮਿਕ ਤਾਂ ਰਹਿ ਨਹੀਂ ਗਈ, ਹੁਣ ਜਿਹੜਾ ਘਰ ਲੋਕਾਂ ਦਾ ਹੋਟਲਾਂ ਦੇ ਵਿੱਚ, ਕਲੱਬਾਂ ਦੇ ਵਿੱਚ ਜਾਣਾ ਜਿਹੜਾ ਜ਼ਿਆਦਾ ਬਣ ਗਿਆ। ਅਤੇ ਇਹ ਇੱਕ ਰੋਗੀ ਜੀਵਨ ਦਾ ਤਿਆਗ ਕਰਕੇ ਧਰਮ ਕਮਾਉਣਾ ਉਸੇ ਤਰ੍ਹਾਂ ਹੈ ਜਿਵੇਂ ਜ਼ਮੀਨ ਨੂੰ ਛੱਡ ਕੇ ਹਵਾ ਵਿੱਚ ਬੀਜ ਬੀਜਣ ਵਾਲਾ ਖਿਆਲ ਕਰਨਾ।
ਸਿੱਖ ਗੁਰੂ ਸਾਹਿਬਾਨ ਨੇ ਵੀ ਘਰੋਗੀ ਜੀਵਨ 'ਤੇ ਇਸ ਲਈ ਜ਼ੋਰ ਦਿੱਤਾ ਕਿਉਂਕਿ ਸਦਾਚਾਰ ਘਰੋਗੀ ਜੀਵਨ ਤੋਂ ਹੀ ਬਣਦਾ ਹੈ ਤੇ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ। ਉਹੀ ਲੋਕ ਆਪਣੇ ਦੇਸ਼ ਉੱਤੇ ਹਮਲੇ ਜਾਂ ਅੱਤਿਆਚਾਰ ਹੁੰਦੇ ਨਹੀਂ ਸਹਾਰ ਸਕਦੇ, ਜਿਨ੍ਹਾਂ ਦੇ ਪਰਿਵਾਰਾਂ ਨੂੰ ਇਸ ਤੋਂ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਤਾਂ ਜਿਹੜੇ ਲੋਕ ਨੇ ਵੀ ਆਪਣੇ ਘਰ ਅਤੇ ਪਰਿਵਾਰ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਸਮਾਜ 'ਤੇ, ਦੇਸ਼ 'ਤੇ ਕੋਈ ਖਤਰਾ ਨਾ ਆ ਜਾਵੇ, ਕਿਉਂਕਿ ਉਸੇ ਖਤਰੇ ਤੋਂ ਉਹਨਾਂ ਦੇ ਪਰਿਵਾਰਾਂ ਨੂੰ ਖਤਰਾ ਹੁੰਦਾ। ਤਾਂ ਇਸ ਤਰ੍ਹਾਂ ਜਿਹੜਾ ਲੇਖਕ ਹੈ, ਇਹਨੇ ਘਰ ਦੇ ਪਿਆਰ ਦੇ ਮਹੱਤਵ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਪ੍ਰਗਟਾਇਆ ਅਤੇ ਦੱਸਿਆ ਕਿ ਘਰ ਦਾ ਪਿਆਰ ਜਿਹੜਾ ਹੈ, ਇਹ ਇਸੇ ਤੋਂ ਹੀ ਸਮਾਜ ਦਾ ਨਿਰਮਾਣ ਹੁੰਦਾ ਹੈ। ਤਾਂ ਹੁਣ ਅੱਗੇ ਆਪਾਂ ਕਰਦੇ ਹਾਂ ਇਹਦੇ ਪ੍ਰਸ਼ਨ ਉੱਤਰ। ਇੰਪੋਰਟੈਂਟ ਪ੍ਰਸ਼ਨ ਉੱਤਰ ਆਪਾਂ ਕਰ ਰਹੇ ਹਾਂ। ਤਾਂ ਇਹਦੇ ਵਿੱਚ ਪਹਿਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਦੋਂ ਹੋਇਆ? ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦਾ ਲੇਖਕ ਹੈ ਘਰ ਦਾ ਪਿਆਰ ਦਾ, ਤੇ ਇਹਦੇ ਬਾਰੇ ਆਪਾਂ ਚੰਗੀ ਤਰ੍ਹਾਂ ਸਮਝ ਲੈਂਦੇ ਹਾਂ। ਪਹਿਲਾਂ ਇਹਨਾਂ ਬਾਰੇ ਜਾਣ ਲੈਂਦੇ ਹਾਂ, ਕਿਉਂਕਿ ਐਗਜ਼ਾਮ ਦੇ ਵਿੱਚ ਲੇਖਕ ਬਾਰੇ ਵੀ ਪ੍ਰਸ਼ਨ ਪੁੱਛੇ ਜਾਂਦੇ ਨੇ। ਤਾਂ ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਦੋਂ ਹੋਇਆ? ਤਾਂ ਇਹਨਾਂ ਦਾ ਜਨਮ 1894 ਈਸਵੀ ਵਿੱਚ ਹੋਇਆ। ਇਹ ਬਹੁ ਵਿਕਲਪਿਕ ਪ੍ਰਸ਼ਨ ਨੇ ਜਿਹੜੇ ਕਿ ਤੁਹਾਨੂੰ ਆਉਣਗੇ। ਤਾਂ ਇਹਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਦੋਂ ਹੋਇਆ? 1894 ਈਸਵੀ ਵਿੱਚ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਿੱਥੇ ਹੋਇਆ? ਇਹ ਸੀ ਜਨਮ ਕਦੋਂ ਹੋਇਆ, ਤੇ ਇਹਨਾਂ ਦਾ ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਿੱਥੇ ਹੋਇਆ? ਪਿੰਡ ਅਡਿਆਲਾ। ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ, ਉਹਦੇ ਵਿੱਚੋਂ ਆਪਾਂ ਇੱਕ ਕਰਨੀ ਹੈ ਕਿ ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਿੱਥੇ ਹੋਇਆ? ਪਿੰਡ ਅਡਿਆਲਾ। ਅਗਲਾ ਹੈ, ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਪਿਤਾ ਦਾ ਕੀ ਨਾਂ ਸੀ? ਪ੍ਰਿੰਸੀਪਲ ਤੇਜਾ ਸਿੰਘ ਦੇ ਪਿਤਾ ਦਾ ਕੀ ਨਾਂ ਸੀ? ਤਾਂ ਇਹਨਾਂ ਦੇ ਵਿੱਚ ਭਾਈ ਭਲਾਕਰ ਸਿੰਘ। ਪ੍ਰਿੰਸੀਪਲ ਤੇਜਾ ਸਿੰਘ ਦੇ ਪਿਤਾ ਦਾ ਨਾਂ ਸੀ ਭਾਈ ਭਲਾਕਰ ਸਿੰਘ। ਕਿਹੜੀ ਕਲਾਸ ਵਿੱਚੋਂ ਅੱਵਲ ਰਹਿਣ ਤੇ ਸਰਦਾਰ ਤੇਜਾ ਸਿੰਘ ਨੂੰ ਵਜ਼ੀਫਾ ਮਿਲਿਆ? ਪੰਜਵੀਂ ਕਲਾਸ ਵਿੱਚੋਂ, 10ਵੀਂ ਜਮਾਤ ਵਿੱਚੋਂ, ਮਿਡਲ ਵਿੱਚੋਂ ਜਾਂ ਬੀਏ ਵਿੱਚੋਂ? ਤਾਂ ਮਿਡਲ ਵਿੱਚੋਂ। ਪ੍ਰਿੰਸੀਪਲ ਤੇਜਾ ਸਿੰਘ ਨੇ ਮੈਟ੍ਰਿਕ ਦੀ ਪ੍ਰੀਖਿਆ ਕਦੋਂ ਪਾਸ ਕੀਤੀ? ਤਾਂ ਇਹਦਾ 1910 ਈਸਵੀ ਵਿੱਚ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਨੇ ਬੀਏ ਦੀ ਪ੍ਰੀਖਿਆ ਕਦੋਂ ਪਾਸ ਕੀਤੀ? ਇਹਦੇ ਵਿੱਚ 1914 ਈਸਵੀ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਬੀਏ ਦੀ ਪ੍ਰੀਖਿਆ ਪਾਸ ਕੀਤੀ। ਅਗਲਾ ਪ੍ਰਸ਼ਨ ਹੈ, 1917 ਈਸਵੀ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹੜੀ ਪ੍ਰੀਖਿਆ ਪਾਸ ਕੀਤੀ? ਤਾਂ ਇਹਦੇ ਵਿੱਚ ਐਫਏ ਦੀ, ਬੀਏ ਦੀ, ਮੈਟ੍ਰਿਕ ਦੀ ਜਾਂ ਐਮਏ ਅੰਗਰੇਜ਼ੀ? ਤਾਂ ਇਹਦਾ ਆਏਗਾ ਆਨਸਰ ਐਮਏ ਅੰਗਰੇਜ਼ੀ ਦੀ 1917 ਵਿੱਚ ਪ੍ਰੀਖਿਆ ਪਾਸ ਕੀਤੀ। ਅਗਲਾ ਪ੍ਰਸ਼ਨ ਹੈ, ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਪ੍ਰਿੰਸੀਪਲ ਤੇਜਾ ਸਿੰਘ ਪ੍ਰਿੰਸੀਪਲ ਤੇਜਾ ਸਿੰਘ ਕਿਹੜੇ ਵਿਸ਼ੇ ਪੜ੍ਹਾਉਂਦੇ ਰਹੇ? ਤਾਂ ਇਹਦੇ ਵਿੱਚ ਆਏਗਾ ਪੰਜਾਬੀ ਤੇ ਧਾਰਮਿਕ ਸਿੱਖਿਆ, ਅੰਗਰੇਜ਼ੀ, ਪੰਜਾਬੀ ਅਤੇ ਸਮਾਜਿਕ, ਅੰਗਰੇਜ਼ੀ ਹਿਸਾਬ ਤੇ ਇਤਿਹਾਸ, ਅੰਗਰੇਜ਼ੀ ਇਤਿਹਾਸ ਤੇ ਧਰਮ ਸਿੱਖਿਆ। ਇਹ ਵਾਲਾ ਸੱਸਾ ਅੱਖਰ ਇਹਦਾ ਰਾਈਟ ਹੈ, ਧਰਮ ਵਿੱਦਿਆ। ਉਸ ਤੋਂ ਬਾਅਦ ਹੈ, ਪ੍ਰਿੰਸੀਪਲ ਤੇਜਾ ਸਿੰਘ ਕਦੋਂ ਖਾਲਸਾ ਕਾਲਜ ਮੁੰਬਈ ਦੇ ਪ੍ਰਿੰਸੀਪਲ ਬਣੇ? ਤਾਂ ਇਹਦੇ ਵਿੱਚ ਜਿਹੜਾ ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਕਦੋਂ ਖਾਲਸਾ ਕਾਲਜ ਮੁੰਬਈ ਦੇ ਪ੍ਰਿੰਸੀਪਲ ਬਣੇ? ਤਾਂ ਇਹਦਾ ਆਨਸਰ 1945 ਹੈ। ਇਹ 1948 ਰਾਈਟ ਰੋਂਗ ਮਾਰਕ ਹੋਇਆ ਹੈ। ਤਾਂ ਇਹਦਾ ਆਨਸਰ ਜਿਹੜਾ ਹੈ, 1945 ਈਸਵੀ ਦੇ ਵਿੱਚ ਖਾਲਸਾ ਕਾਲਜ ਬੰਬਈ ਦੇ ਉਹ ਪ੍ਰਿੰਸੀਪਲ ਬਣੇ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਕਦੋਂ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਬਣੇ? 1949 ਵਿੱਚ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਨੂੰ ਅਭਿਨੰਦਨ ਗ੍ਰੰਥ ਕਦੋਂ ਭੇਟ ਕੀਤਾ ਗਿਆ? 1956 ਵਿੱਚ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਦਾ ਕੀ ਨਾਂ ਹੈ? ਤਾਂ ਇਹਦੇ ਵਿੱਚ ਆਰਸੀ ਉਹਨਾਂ ਦੀ ਸਵੈ ਜੀਵਨੀ ਹੈ। ਤਾਂ ਅਗਲਾ ਪ੍ਰਸ਼ਨ ਹੈ, ਘਰ ਦਾ ਪਿਆਰ ਕਿਸ ਦੀ ਰਚਨਾ ਹੈ? ਇਹ ਸਾਰੇ ਇੰਪੋਰਟੈਂਟ ਕੁਐਸਚਨ ਨੇ। ਘਰ ਦਾ ਪਿਆਰ ਕਿਸ ਦੀ ਰਚਨਾ ਹੈ? ਪ੍ਰਿੰਸੀਪਲ ਤੇਜਾ ਸਿੰਘ ਦੀ। ਫਿਰ ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਦੀ ਰਚਨਾ ਕਿਹੜੀ ਹੈ? ਇਹਦੇ ਵਿੱਚ ਹੁਣ ਦੱਸਿਆ ਮਹਾਕਵੀ ਕਾਲੀਦਾਸ, ਬਾਬਾ ਰਾਮ ਸਿੰਘ ਕੂਕਾ, ਘਰ ਦਾ ਪਿਆਰ ਤੇ ਬੋਲੀ। ਇਹਦੇ ਵਿੱਚੋਂ ਆਪਾਂ ਘਰ ਦਾ ਪਿਆਰ ਮਾਰਕ ਕਰਾਂਗੇ। ਅਗਲਾ ਪ੍ਰਸ਼ਨ ਹੈ, ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਇਹ ਹੁਣੇ ਤੁਹਾਨੂੰ ਘਰ ਦਾ ਪਿਆਰ ਵਾਰਤਕ ਸਮਝਾਈ ਹੈ ਵੀ ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਘਰ ਵਿੱਚ। ਅਗਲਾ ਪ੍ਰਸ਼ਨ ਹੈ, ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਹੜਾ ਹੈ? ਇਹਦਾ ਆਏਗਾ ਘਰ। ਅਗਲਾ ਪ੍ਰਸ਼ਨ ਹੈ, ਕੌਣ ਲੋਕਾਂ ਨੂੰ ਆਪਣੀ ਸਿਆਣਪ ਤੇ ਵਿੱਦਿਆ ਦੇ ਚਮਤਕਾਰ ਦੱਸ ਕੇ ਹੈਰਾਨ ਕਰ ਦਿੰਦੇ ਹਨ? ਇਹਦੇ ਵਿੱਚ ਹੁਣੇ ਤੁਹਾਨੂੰ ਦੱਸਿਆ ਸੀ, ਜਿਹੜੇ ਕਥਾਵਾਚਕ ਹੁੰਦੇ ਨੇ, ਕਥੱਕੜ ਹੁੰਦੇ ਨੇ, ਜਿਹੜੀਆਂ ਵੱਡੀ ਵੱਡੀ ਕਹਾਣੀਆਂ ਦੱਸ ਕੇ ਲੋਕਾਂ ਨੂੰ ਹੈਰਾਨ ਕਰ ਦਿੰਦੇ। ਤੇ ਇਹਦਾ ਆਨਸਰ ਆਏਗਾ ਕਥਾਵਾਚਕ ਜਾਂ ਕਥੱਕੜ। ਅਗਲਾ ਪ੍ਰਸ਼ਨ ਹੈ, ਕਿਹਨਾਂ ਦੀ ਜ਼ਿੰਦਗੀ ਰਸ ਤੋਂ ਖਾਲੀ ਜਿਹੀ ਹੁੰਦੀ ਹੈ? ਇਹਦਾ ਆਨਸਰ ਆਪਾਂ ਲਿਖਾਂਗੇ, ਜਿਨ੍ਹਾਂ ਵਿੱਚ ਘਰ ਦਾ ਪਿਆਰ ਨਹੀਂ ਹੁੰਦਾ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਰਸ ਤੋਂ ਖਾਲੀ ਜਿਹੀ ਹੁੰਦੀ ਹੈ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਪਰਦੇਸ ਯਾਤਰਾ ਤੋਂ ਪਰਤ ਕੇ, ਸ਼੍ਰੀ ਗੁਰੂ ਨਾਨਕ ਦੇਵ ਜੀ ਪਰਦੇਸ ਯਾਤਰਾ ਤੋਂ ਪਰਤ ਕੇ ਪਿੰਡ ਤੋਂ ਬਾਹਰ ਕਿੱਥੇ ਬੈਠੇ? ਖੇਤਾਂ ਵਿੱਚ, ਦਰਖਤਾਂ ਹੇਠ, ਖੂਹ ਤੇ ਜਾਂ ਸੜਕ ਕਿਨਾਰੇ? ਤਾਂ ਇਹਦਾ ਰਾਈਟ ਆਨਸਰ ਹੈ ਖੂਹ ਤੇ। ਉਸ ਤੋਂ ਅੱਗੇ ਹੈ, ਮਾਤਾ ਤ੍ਰਿਪਤਾ ਜੀ ਦੇ ਪਿਆਰ ਭਰੇ ਬੋਲ ਸੁਣ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਪ੍ਰਤੀਕਿਰਿਆ ਪ੍ਰਗਟਾਈ? ਇਹਦਾ ਵਿਕਲਪ ਨੇ ਗੁਰੂ ਜੀ ਚੁੱਪ ਕਰ ਗਏ, ਗੁਰੂ ਜੀ ਅੰਤਰ ਧਿਆਨ ਹੋ ਗਏ, ਗੁਰੂ ਜੀ ਨੇ ਮਾਤਾ ਤੋਂ ਪਿੱਛਾ ਛੁਡਾਉਣਾ ਚਾਹਿਆ ਜਾਂ ਗੁਰੂ ਜੀ ਮਾਤਾ ਦੇ ਚਰਨਾਂ ਤੇ ਡਿੱਗ ਕੇ ਬਹੁਤ ਰੋਏ। ਤਾਂ ਇਹਦਾ ਜਿਹੜਾ ਆਨਸਰ ਹੈ ਇਹ ਗੁਰੂ ਜੀ ਮਾਤਾ ਦੇ ਚਰਨਾਂ ਤੇ ਡਿੱਗ ਕੇ ਬਹੁਤ ਰੋਏ।
ਇਸ ਤੋਂ ਅੱਗੇ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਬੀਵੀ ਪਤਨੀ ਦਾ ਕੀ ਨਾਂ ਸੀ? ਤੁਹਾਨੂੰ ਦੱਸਿਆ ਸੀ ਹੁਣੇ ਜਦੋਂ ਕਰਾਇਆ ਸੀ, ਹਜ਼ਰਤ ਮੁਹੰਮਦ ਸਾਹਿਬ ਦੀ ਬੀਵੀ ਦਾ ਨਾਮ ਖਦੀਜਾ ਸੀ। ਕਾਰਲਾਈਲ ਨੇ ਸਾਰੇ ਸੰਸਾਰ ਨੂੰ ਕਿਸ ਵਿਸ਼ੇ ਤੇ ਅਮੁੱਕ ਸਿੱਖਿਆ ਦਿੱਤੀ? ਹੁਣ ਜਿਹੜਾ ਕਾਰਲਾਈਲ ਸੀ, ਉਹ ਕਿਸ ਵਿਸ਼ੇ ਤੇ ਲਿਖਦਾ ਸੀ? ਚੁੱਪ ਦੇ ਵਿਸ਼ੇ ਤੇ। ਕਾਰਲਾਈਲ ਜਿਹੜਾ ਹੈ, ਉਹ ਚੁੱਪ ਦੇ ਵਿਸ਼ੇ ਤੇ ਲਿਖਦਾ ਸੀ। ਤੇ ਉਹਦੀ ਜੇ ਤੁਹਾਨੂੰ ਕੁਐਸਚਨ ਆ ਜਾਂਦਾ ਵੀ ਕਾਰਲਾਈਲ ਦੀ ਜਿਹੜੀ ਕਲਮ ਹੈ, ਉਹ ਕਿਸ ਤਰ੍ਹਾਂ ਚੱਲਦੀ ਸੀ, ਤਾਂ ਕਾਰਲਾਈਲ ਦੀ ਜਿਹੜੀ ਕਲਮ ਹੈ, ਉਹ ਨਾਈ ਦੀ ਕੈਂਚੀ ਵਾਂਗ ਲੁਤਰ ਲੁਤਰ ਚੱਲਦੀ ਸੀ। ਇੱਕ ਕੁਐਸਚਨ ਤੁਹਾਨੂੰ ਹੋਰ ਵੀ ਆ ਸਕਦਾ ਕਾਰਲਾਈਲ ਤੇ ਵੀ ਕਾਰਲਾਈਲ ਦੀ ਜਿਹੜੀ ਕਲਮ ਹੈ, ਉਹ ਕਿਸ ਤਰ੍ਹਾਂ ਚੱਲਦੀ ਸੀ? ਕਾਰਲਾਈਲ ਦੀ ਇਹਦਾ ਆਨਸਰ ਹੈ, ਕਾਰਲਾਈਲ ਦੀ ਜਿਹੜੀ ਕਲਮ ਹੈ, ਉਹ ਨਾਈ ਦੀ ਕੈਂਚੀ ਵਾਂਗ ਲੁਤਰ ਲੁਤਰ ਚੱਲਦੀ ਸੀ। ਅਗਲਾ ਹੈ, ਕਾਰਲਾਈਲ ਦਾ ਆਪਣੀ ਪਤਨੀ ਪ੍ਰਤੀ ਵਤੀਰਾ ਕਿਹੋ ਜਿਹਾ ਸੀ? ਹੁਣ ਜਿਹੜਾ ਕਾਰਲਾਈਲ ਹੈ, ਤੁਹਾਨੂੰ ਦੱਸਿਆ ਵੀ ਉਹ ਆਪਣੀ ਪਤਨੀ ਨੂੰ ਪਿਆਰ ਨਹੀਂ ਕਰਦਾ ਸੀ ਤੇ ਬਦਸਲੂਕੀ ਵਾਲਾ ਉਹਦੇ ਨਾਲ ਵਤੀਰਾ ਸੀ ਉਹਦਾ। ਤਾਂ ਇਹਦੇ ਵਿੱਚ ਆਏਗਾ ਕਾਰਲਾਈਲ ਦਾ ਆਪਣੀ ਪਤਨੀ ਪ੍ਰਤੀ ਵਤੀਰਾ, ਮਤਲਬ ਵਤੀਰਾ ਦਾ ਮਤਲਬ ਵਿਵਹਾਰ, ਵਿਵਹਾਰ ਜਿਹੜਾ ਸੀ ਬਦਸਲੂਕੀ ਵਾਲਾ ਸੀ। ਉਸ ਤੋਂ ਅੱਗੇ ਹੈ, ਅੱਜ ਕੱਲ੍ਹ ਬਹੁਤ ਸਾਰੀ ਦੁਰਾਚਾਰੀ ਦਾ ਕੀ ਕਾਰਨ ਹੈ? ਹੁਣ ਇਹਦੇ ਵਿੱਚ ਇੱਕ ਕੁਐਸਚਨ ਇਹ ਆ ਜਾਂਦਾ ਹੈ ਵੀ ਅੱਜ ਕੱਲ੍ਹ ਬਹੁਤ ਸਾਰੀ ਦੁਰਾਚਾਰੀ ਦਾ ਕੀ ਕਾਰਨ ਹੈ? ਲੋਕਾਂ ਦਾ ਆਪਣਾ ਚਰਿੱਤਰ, ਲਾਲਚ, ਘਰੋਗੀ ਵਸੋਂ ਦਾ ਘਾਟਾ ਤੇ ਬਾਜ਼ਾਰੀ ਰਹਿਣੀ ਬਹਿਣੀ ਦਾ ਵਾਧਾ ਜਾਂ ਬਦਲ ਰਹੇ ਹਾਲਾਤ। ਇਹਦੇ ਵਿੱਚ ਆਏਗਾ ਘਰੋਗੀ ਵਸੋਂ ਦਾ ਘਾਟਾ ਅਤੇ ਬਾਜ਼ਾਰੀ ਰਹਿਣੀ ਦਾ ਵਾਧਾ। ਵੀ ਹੁਣ ਘਰੋਗੀ ਵਸੋਂ ਘੱਟ ਗਈ, ਲੋਕ ਘਰਾਂ ਦੇ ਵਿੱਚ ਘੱਟ ਰਹਿੰਦੇ ਨੇ ਤੇ ਬਾਜ਼ਾਰਾਂ ਦਾ ਰਹਿਣਾ ਬਹਿਣਾ, ਕਲੱਬਾਂ ਦੇ ਵਿੱਚ, ਹੋਟਲਾਂ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ। ਤੇ ਇਸ ਕਰਕੇ ਘਰੋਗੀ ਵਸੋਂ ਦਾ ਘਾਟਾ ਘਰਾਂ ਦੇ ਵਿੱਚ ਘੱਟ ਗਿਆ ਤੇ ਬਾਜ਼ਾਰਾਂ ਦੇ ਵਿੱਚ ਰਹਿਣਾ ਬਹਿਣਾ ਉਹਨਾਂ ਦਾ ਵੱਧ ਗਿਆ। ਅੱਗੇ ਹੈ, ਲੋਕ ਕਿੱਥੋਂ ਦੀ ਰਹਿਣੀ ਨੂੰ ਵਧੇਰੇ ਪਸੰਦ ਕਰਦੇ ਹਨ? ਘਰੇਲੂ ਰਹਿਣੀ ਨੂੰ, ਕਲੱਬਾਂ ਤੇ ਹੋਟਲਾਂ ਦੀ ਰਹਿਣੀ ਨੂੰ, ਸ਼ਹਿਰੀ ਰਹਿਣੀ ਨੂੰ ਜਾਂ ਆਧੁਨਿਕ ਢੰਗ ਦੀ ਰਹਿਣੀ ਨੂੰ? ਤਾਂ ਇਹਦੇ 'ਚ ਆਏਗਾ ਕਲੱਬਾਂ ਤੇ ਹੋਟਲਾਂ ਦੀ ਰਹਿਣੀ ਨੂੰ ਲੋਕ ਜਿਹੜਾ ਜ਼ਿਆਦਾ ਪਸੰਦ ਕਰਦੇ ਨੇ। ਅਗਲਾ ਆ ਜਾਂਦਾ ਹੈ, ਅਸਲੀ ਧਾਰਮਿਕ ਜੀਵਨ ਦੀ ਨੀਂਹ, ਅਸਲੀ ਧਾਰਮਿਕ ਜੀਵਨ ਦੀ ਨੀਂਹ ਕਿੱਥੋਂ ਦੀ ਰਹਿਣੀ ਬਹਿਣੀ ਵਿੱਚ ਰੱਖੀ ਜਾ ਸਕਦੀ ਹੈ? ਤਾਂ ਇਹਦੇ ਵਿੱਚ ਆ ਜਾਏਗਾ ਘਰ ਦੀ ਰਹਿਣੀ ਬਹਿਣੀ ਵਿੱਚ। ਅਸਲੀ ਧਾਰਮਿਕ ਜੀਵਨ ਦੀ ਨੀਂਹ ਜਿਹੜੀ ਹੈ, ਘਰ ਦੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ। ਅੱਗੇ ਹੈ, ਧਰਮ ਘਰਾਂ ਵਿੱਚੋਂ ਨਿਕਲ ਕੇ ਕਿੱਥੇ ਆ ਗਿਆ ਹੈ? ਤਾਂ ਧਰਮ ਜਿਹੜਾ ਹੁਣ ਘਰਾਂ ਦੇ ਵਿੱਚ ਤਾਂ ਹੈ ਨਹੀਂ, ਹੁਣ ਤਾਂ ਦਿਖਾਵਾ ਇੱਕ ਰਹਿ ਗਿਆ ਨਾ ਵੀ ਲੋਕ ਬਾਹਰ ਜਾਂਦੇ ਨੇ, ਸਤਸੰਗ ਕਰਦੇ ਨੇ, ਸਿਰਫ ਇੱਕ ਦਿਖਾਵਾ ਸ਼ੋਅ ਕਰ ਦਿੰਦੇ ਨੇ ਵੀ ਅਸੀਂ ਰੱਬ ਦਾ ਨਾਮ ਲੈ ਰਹੇ ਹਾਂ। ਸਿਰਫ ਇਹ ਹੁਣ ਇੱਕ ਦਿਖਾਵਾ ਬਣ ਕੇ ਰਹਿ ਗਿਆ। ਧਰਮ ਜਿਹੜਾ ਇਹ ਹੁਣ ਕਿੱਥੇ ਆ ਗਿਆ ਹੈ? ਬਾਜ਼ਾਰਾਂ ਵਿੱਚ। ਧਰਮ ਜਿਹੜਾ ਹੈ ਘਰਾਂ ਵਿੱਚੋਂ ਨਿਕਲ ਕੇ ਹੁਣ ਕਿੱਥੇ ਆ ਗਿਆ? ਬਾਜ਼ਾਰਾਂ ਵਿੱਚ। ਸਿੱਖ ਗੁਰੂਆਂ ਨੇ ਕਿਸ ਜੀਵਨ ਤੇ ਜ਼ੋਰ ਦਿੱਤਾ? ਸਮਾਜਿਕ ਜੀਵਨ ਤੇ, ਘਰੋਗੀ ਜੀਵਨ ਤੇ, ਰਾਜਨੀਤਿਕ ਜੀਵਨ ਤੇ ਜਾਂ ਸਧਾਰਨ ਜੀਵਨ ਤੇ? ਤਾਂ ਸਿੱਖ ਗੁਰੂਆਂ ਨੇ ਕਿਸ ਜੀਵਨ ਤੇ ਜ਼ੋਰ ਦਿੱਤਾ ਹੈ? ਘਰੋਗੀ ਜੀਵਨ ਦੇ ਉੱਤੇ। ਕਹਿੰਦੇ ਗ੍ਰਸਥ ਵਿੱਚ ਰਹਿ ਕੇ ਵੀ ਤੁਸੀਂ ਰੱਬ ਦਾ ਨਾਮ ਲਿੱਤਾ ਜਾ ਸਕਦਾ ਹੈ। ਇਹ ਨਹੀਂ ਵੀ ਜੰਗਲਾਂ ਦੇ ਵਿੱਚ ਤੇ ਖੇਤਾਂ ਬੀਆਬਾਨਾਂ ਦੇ ਵਿੱਚ ਜਾ ਕੇ ਤੁਸੀਂ ਰੱਬ ਦਾ ਨਾਮ ਲਓ। ਘਰੋਗੀ ਜੀਵਨ ਦੇ ਵਿੱਚ ਰਹਿੰਦੇ ਹੋਏ ਵੀ ਤੁਸੀਂ ਰੱਬ ਦਾ ਧਿਆਨ ਕਰ ਸਕਦੇ ਹੋ। ਪਹਿਲਾਂ ਆਪਣੇ ਘਰ ਪਰਿਵਾਰ ਦਾ ਧਿਆਨ ਦਿਓ, ਫਿਰ ਤੁਸੀਂ ਅੱਗੇ ਆਪਣਾ ਜੀਵਨ ਜਿਹੜਾ ਬਾਹਰ ਨੂੰ ਦੇਖੋ। ਅਗਲਾ ਹੈ, ਸਦਾਚਾਰ ਕਿਸ ਜੀਵਨ ਤੋਂ ਬਣਦਾ ਹੈ? ਤਾਂ ਇਹਦੇ ਵਿੱਚ ਜਿਹੜਾ ਅਗਲਾ ਕੁਐਸਚਨ ਹੈ, ਸਦਾਚਾਰ ਕਿਸ ਜੀਵਨ ਤੋਂ ਬਣਦਾ ਹੈ? ਤਾਂ ਸਦਾਚਾਰ ਜੀਵਨ ਕਿਸ ਜੀਵਨ ਤੋਂ ਬਣਦਾ ਹੈ? ਘਰੋਗੀ ਜੀਵਨ ਤੋਂ। ਅਗਲਾ ਪ੍ਰਸ਼ਨ ਹੈ, ਸਮਾਜ ਅਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਸਮਾਜ ਦੇ ਪਿਆਰ ਤੋਂ, ਸੰਬੰਧੀਆਂ ਦੇ ਪਿਆਰ ਤੋਂ, ਘਰ ਦੇ ਪਿਆਰ ਤੋਂ, ਕੌਮ ਦੇ ਪਿਆਰ ਤੋਂ। ਤੇ ਸਮਾਜ ਅਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਘਰ ਦੇ ਪਿਆਰ ਤੋਂ। ਇਸ ਤੋਂ ਅੱਗੇ ਹੁਣ ਆਪਾਂ ਇਹ ਸੀ ਸ਼ਾਰਟ ਕੁਐਸਚਨ ਜਿਹੜੇ ਬਿਲਕੁਲ ਇੱਕ ਇੱਕ ਨੰਬਰਾਂ ਵਾਲੇ ਆਉਂਦੇ। ਹੁਣ ਅੱਗੇ ਹੈ 25-30 ਸ਼ਬਦਾਂ ਦੇ ਵਿੱਚ ਜਿਹੜੇ ਇਹਦੇ ਇੰਪੋਰਟੈਂਟ ਕੁਐਸਚਨ ਜਿਹੜੇ ਨੇ ਘਰ ਦੇ ਪਿਆਰ ਦੇ, ਤਾਂ ਇਹ ਆਪਾਂ ਕਰਨ ਲੱਗੇ ਹਾਂ। ਅਗਲਾ ਪ੍ਰਸ਼ਨ ਇਹਦਾ, ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ, ਦਲੀਲਾਂ ਦੇ ਕੇ ਸਿੱਧ ਕਰੋ। ਇਹ ਉਹ ਪਹਿਲੇ ਸ਼ਾਰਟ ਕੁਐਸਚਨ ਹੈ। ਇਹ ਹੁਣ 25-30 ਸ਼ਬਦਾਂ ਵਾਲੇ ਜਿਹੜੇ ਪ੍ਰਸ਼ਨ ਉੱਤਰ ਨੇ। ਇਹਦਾ ਉੱਤਰ ਇਹ ਹੈ, ਇਹ ਵਿਚਾਰ ਬਿਲਕੁਲ ਠੀਕ ਹੈ ਕਿ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਜਿਹੜਾ ਮਨੁੱਖ ਆਪਣੇ ਘਰ ਵਿੱਚ ਆਪਣੇ ਮਾਤਾ ਪਿਤਾ, ਪਤਨੀ ਤੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ, ਉਸ ਵਿੱਚ ਸਮਾਜ ਅਤੇ ਦੇਸ਼ ਪਿਆਰ ਵੀ ਪੈਦਾ ਨਹੀਂ ਹੋ ਸਕਦਾ। ਅਸਲ ਵਿੱਚ ਸਾਡੇ ਘਰ ਵਿੱਚ ਵਸਦਾ ਪਰਿਵਾਰ ਸਮਾਜ ਅਤੇ ਦੇਸ਼ ਦੀ ਇੱਕ ਇਕਾਈ ਹੁੰਦਾ ਹੈ। ਇਸ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਜਿਹੜਾ ਹੈ ਉਹ ਪੈਦਾ ਹੁੰਦਾ ਹੈ। ਇਸ ਤੋਂ ਹੀ ਜਿਹੜਾ ਸਮਾਜ ਅਤੇ ਦੇਸ਼ ਦਾ ਪਿਆਰ ਜਿਹੜਾ ਹੈ ਇਹ ਪੈਦਾ ਹੁੰਦਾ ਹੈ। ਤਾਂ ਇਸ ਤਰ੍ਹਾਂ ਅਗਲਾ ਪ੍ਰਸ਼ਨ ਹੈ, ਮਨੁੱਖ ਦਾ ਆਚਰਣ ਬਣਾਉਣ ਵਿੱਚ ਕਿਹਨਾਂ ਚੀਜ਼ਾਂ ਦਾ ਅਸਰ ਪੈਦਾ ਹੁੰਦਾ ਹੈ? ਕਿਹਨਾਂ ਚੀਜ਼ਾਂ ਦਾ ਅਸਰ ਪੈਂਦਾ ਹੈ? ਮਨੁੱਖ ਦਾ ਆਚਰਣ ਬਣਾਉਣ ਵਿੱਚ ਕਿਹਨਾਂ ਚੀਜ਼ਾਂ ਦਾ ਅਸਰ ਪੈਦਾ ਹੁੰਦਾ ਹੈ, ਜਾਂ ਮਨੁੱਖ ਦਾ ਆਚਰਣ ਬਣਾਉਣ ਵਿੱਚ ਘਰ ਤੇ ਸਮਾਜ ਦਾ ਕੀ ਮਹੱਤਵ ਹੈ? ਤਾਂ ਇਹਦਾ ਉੱਤਰ ਆਪਾਂ ਲਿਖਾਂਗੇ, ਮਨੁੱਖ ਦਾ ਆਚਰਣ ਬਣਾਉਣ ਵਿੱਚ ਘਰ ਅਤੇ ਸਮਾਜਿਕ ਤੇ ਮੁਲਕੀ ਆਲੇ ਦੁਆਲੇ ਦਾ ਬਹੁਤ ਮਹੱਤਵ ਹੈ। ਅਸਲ ਵਿੱਚ ਮਨੁੱਖ ਦਾ ਆਚਰਣ ਬਣਦਾ ਹੀ ਉਸਦੇ ਘਰ ਵਿੱਚ ਹੈ। ਇਹੀ ਉਸਦੇ ਸੁਭਾਅ ਤੇ ਰੁਚੀਆਂ ਦਾ ਸਾਂਚਾ ਹੈ। ਸਮਾਜਿਕ ਤੇ ਮੁਲਕੀ ਆਲੇ ਦੁਆਲੇ ਦਾ ਪ੍ਰਭਾਵ ਇਸ ਤੋਂ ਮਗਰੋਂ ਆਪਣਾ ਪ੍ਰਭਾਵ ਪਾਉਂਦਾ। ਸਭ ਤੋਂ ਪਹਿਲਾਂ ਕੀ ਹੈ, ਮਨੁੱਖ ਦਾ ਜਿਹੜਾ ਆਚਰਣ ਹੈ ਉਹ ਘਰ ਵਿੱਚ ਹੀ ਬਣਦਾ ਹੈ ਤੇ ਸਮਾਜਿਕ ਜਿਹੜਾ ਉਹਦੇ ਆਸ-ਪਾਸ ਦਾ ਸਮਾਜ ਅਤੇ ਮੁਲਕ ਦਾ ਆਲਾ ਦੁਆਲੇ ਦਾ ਫਿਰ ਮਹੱਤਵ ਹੈ। ਕਹਿੰਦੇ ਮਨੁੱਖ ਦਾ ਆਚਰਣ ਪਹਿਲਾਂ ਉਸਦੇ ਘਰ ਵਿੱਚ ਬਣਦਾ ਹੈ, ਇਹੀ ਉਹਦੇ ਸੁਭਾਅ ਦਾ, ਇੱਥੇ ਹੀ ਉਹਦੀਆਂ ਰੁਚੀਆਂ ਹੁੰਦੀਆਂ ਸਾਰੀਆਂ, ਇੱਥੇ ਹੀ ਉਹਦੀ ਜ਼ਿੰਦਗੀ ਦਾ ਢਾਂਚਾ ਬਣਦਾ ਹੈ ਸਾਰਾ। ਤਾਂ ਅਗਲਾ ਪ੍ਰਸ਼ਨ ਹੈ, ਘਰ ਘਟ ਰਹੇ ਹਨ ਅਤੇ ਹੋਟਲ ਵੱਧ ਰਹੇ ਹਨ, ਲੇਖਕ ਅਨੁਸਾਰ ਇਸ ਦਾ ਸਦਾਚਾਰੀ ਜੀਵਨ ਉੱਤੇ ਕੀ ਪ੍ਰਭਾਵ ਪੈ ਰਿਹਾ ਹੈ? ਲੇਖਕ ਦੱਸਦਾ ਹੈ ਕਿ ਅੱਜ ਕੱਲ੍ਹ ਲੋਕਾਂ ਵਿੱਚ ਘਰੋਗੀ ਜੀਵਨ ਨੂੰ ਛੱਡ ਕੇ ਬਾਜ਼ਾਰੀ ਰਹਿਣੀ ਬਹਿਣੀ ਵੱਧ ਰਹੀ ਹੈ। ਲੋਕ ਘਰਾਂ ਦੇ ਸਦਾਚਾਰੀ ਪ੍ਰਭਾਵ ਨੂੰ ਭੁੱਲ ਕੇ ਪਤਨੀ ਤੇ ਬਾਲ ਬੱਚੇ ਨਾਲ ਜੀਵਨ ਗੁਜ਼ਾਰਨ ਦੀ ਥਾਂ ਕਲੱਬਾਂ ਤੇ ਹੋਟਲਾਂ ਦੀ ਰਹਿਣੀ ਨੂੰ ਵਧੇਰੇ ਪਸੰਦ ਕਰਨ ਲੱਗੇ ਹਨ, ਜਿਸ ਦਾ ਸਿੱਟਾ ਇਹ ਨਿਕਲ ਰਿਹਾ ਹੈ ਕਿ ਲੋਕਾਂ ਵਿੱਚ ਘਰੋਗੀ ਜ਼ਿੰਮੇਵਾਰੀ ਬਰਾਦਰੀ ਵਾਲੀ ਸ਼ਰਾਫਤ, ਮਿੱਠਤ ਅਤੇ ਨਿਮਰਤਾ ਵਰਗੇ ਸਦਾਚਾਰਕ ਜਿਹੜੇ ਗੁਣ ਘਟ ਰਹੇ ਹਨ। ਹੁਣ ਤੁਹਾਨੂੰ ਇਹ ਕੁਐਸਚਨ ਇਹ ਵੀ ਆ ਸਕਦਾ ਹੈ ਕਿ ਬਾਜ਼ਾਰੀ ਰਹਿਣੀ ਬਹਿਣੀ ਕਾਰਨ ਕਿਹੜੇ ਗੁਣ ਘਟ ਰਹੇ ਹਨ, ਤਾਂ ਤੁਸੀਂ ਲਿਖਦੇ ਹੋ ਸ਼ਰਾਫਤ, ਮਿੱਠਤ ਅਤੇ ਨਿਮਰਤਾ ਵਰਗੇ ਸਦਾਚਾਰਕ ਜਿਹੜੇ ਗੁਣ ਨੇ, ਇਹ ਘਟ ਰਹੇ ਨੇ। ਇਹ ਸ਼ਾਰਟ ਕੁਐਸਚਨ ਵਿੱਚ ਤੁਹਾਨੂੰ ਇਸ ਤਰ੍ਹਾਂ ਹੀ ਵੀ ਆ ਸਕਦਾ ਹੈ। ਅੱਗੇ ਹੈ, ਘਰ ਦਾ ਪਿਆਰ ਨਿਬੰਧ ਅਨੁਸਾਰ ਘਰ ਤੋਂ ਕੀ ਭਾਵ ਹੈ ਜਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਘਰ ਦੀ ਕੀ ਪਰਿਭਾਸ਼ਾ ਦਿੱਤੀ ਹੈ? ਤਾਂ ਇਹਦਾ ਉੱਤਰ ਤੁਸੀਂ ਲਿਖ ਸਕਦੇ ਹੋ, ਘਰ ਤੋਂ ਭਾਵ ਉਹ ਥਾਂ ਹੈ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਮਾਂ, ਭੈਣ ਅਤੇ ਭਰਾ ਕੋਲੋਂ ਲਾਡ ਪਿਆਰ ਲਿਆ ਹੁੰਦਾ ਹੈ, ਜਿੱਥੇ ਜਵਾਨੀ ਵਿੱਚ ਸਾਰੇ ਜਹਾਨ ਨੂੰ ਗਾਹ ਕੇ ਖੱਟੀ ਕਮਾਈ ਕਰਕੇ ਮੁੜ ਆਉਣ ਨੂੰ ਜੀਅ ਕਰਦਾ ਹੈ, ਜਿੱਥੇ ਬੁਢਾਪੇ ਵਿੱਚ ਬਹਿ ਕੇ ਸਾਰੇ ਜੀਵਨ ਤੋਂ ਮਿਲੀ ਵਿਹਲ ਨੂੰ ਆਰਾਮ ਨਾਲ ਕੱਟਣ ਵਿੱਚ ਮਾਂ ਦੀ ਗੋਦੀ ਵਰਗਾ ਸਵਾਦ ਆਉਂਦਾ ਹੈ। ਤਾਂ ਇਹਦੇ ਵਿੱਚ ਘਰ ਦੀ ਪਰਿਭਾਸ਼ਾ ਕੀ ਦਿੱਤੀ ਹੈ ਲੇਖਕ ਨੇ ਕਿ ਘਰ ਤੋਂ ਭਾਵ ਉਹ ਹੈ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਮਾਂ, ਭੈਣ ਅਤੇ ਭਰਾ ਕੋਲੋਂ ਲਾਡ ਪਿਆਰ ਲਿਆ ਹੁੰਦਾ ਹੈ, ਜਿੱਥੇ ਜਵਾਨੀ ਵਿੱਚ ਸਾਰੇ ਸੰਸਾਰ ਨੂੰ ਗਾਹ ਕੇ, ਮਤਲਬ ਜਦੋਂ ਸਾਰੀ ਜ਼ਿੰਦਗੀ ਦੀ ਕਮਾਈ ਕਰਕੇ ਬੁਢਾਪਾ ਜਦੋਂ ਆ ਜਾਂਦਾ ਹੈ ਤੇ ਫਿਰ ਕੀ ਕਰਦਾ ਦਿਲ ਉਹਦਾ ਘਰ ਵਾਪਸ ਆਉਣ ਨੂੰ ਕਰਦਾ। ਤਾਂ ਉਹਦੇ ਵਿੱਚ ਜਦੋਂ ਵਾਪਸ ਆ ਕੇ ਉਸ ਟਾਈਮ ਨੂੰ ਜਦੋਂ ਕੱਟਦਾ ਉਹ ਆਪਣੇ ਘਰ ਦੇ ਵਿੱਚ, ਤਾਂ ਉਹਨੂੰ ਐਵੇਂ ਸਵਾਦ ਆਉਂਦਾ ਹੈ ਜਿਵੇਂ ਉਹ ਕੀ ਮਾਂ ਦੀ ਗੋਦੀ ਵਿੱਚ ਹੋਵੇ। ਇਸ ਤੋਂ ਅਗਲਾ ਪ੍ਰਸ਼ਨ ਹੈ, ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਹੁੰਦਾ ਹੈ, ਵਿਚਾਰ ਕਰੋ। ਤਾਂ ਇਹਦੇ ਵਿੱਚ ਆਪਾਂ ਲਿਖਣਾ, ਇਹ ਕਥਨ ਬਿਲਕੁਲ ਠੀਕ ਹੈ ਕਿ ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਹੁੰਦਾ ਹੈ, ਜਿੱਥੇ ਉਸ ਦੇ ਆਚਰਣ ਨੂੰ ਬਣਾਉਣ ਵਿੱਚ ਸਮਾਜਿਕ ਅਤੇ ਮੁਲਕੀ ਆਲੇ ਦੁਆਲੇ ਦਾ ਪ੍ਰਭਾਵ ਕੰਮ ਕਰਦਾ ਹੈ। ਉੱਥੇ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰ ਦੇ ਹਾਲਾਤ ਵੀ ਘੱਟ ਕੰਮ ਨਹੀਂ ਕਰਦੇ। ਘਰ ਦੇ ਪਿਆਰ ਤੋਂ ਸੱਖਣੇ ਮਨੁੱਖ ਕੋਝੇ, ਸੜੀਅਲ, ਖਿਝੂ ਹੁੰਦੇ ਹਨ, ਜਦਕਿ ਘਰ ਵਿਚਲਾ ਸੰਬੰਧੀਆਂ ਦਾ ਪਿਆਰ ਮਨੁੱਖ ਵਿੱਚ ਪਿਆਰ, ਹਮਦਰਦੀ, ਨਿਮਰਤਾ, ਕੁਰਬਾਨੀ ਤੇ ਸੇਵਾ ਦੇ ਗੁਣ ਪੈਦਾ ਕਰਦਾ ਹੈ। ਤਾਂ ਇਹਦਾ ਉੱਤਰ ਤੁਸੀਂ ਇਹ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੁੰਦਾ ਹੈ? ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੁੰਦਾ ਹੈ? ਤਾਂ ਇਹਦੇ ਲਿਖਣਾ, ਘਰ ਦਾ ਪਿਆਰ ਮਹਾਨ ਵਿਅਕਤੀਆਂ ਦੇ ਜੀਵਨ ਵਿੱਚ ਵੀ ਓਨਾ ਹੀ ਮਹੱਤਵਪੂਰਨ ਹੁੰਦਾ ਹੈ ਜਿੰਨਾ ਆਮ ਮਨੁੱਖਾਂ ਦੇ ਜੀਵਨ ਵਿੱਚ। ਜਿਨ੍ਹਾਂ ਨੇ ਮਹਾਨ ਕੰਮ ਕਰਨੇ ਹੁੰਦੇ ਹਨ, ਉਹਨਾਂ ਲਈ ਘਰ ਦਾ ਪਿਆਰ, ਮਾਪਿਆਂ ਤੋਂ ਉਦਰੇਵਾਂ ਤੇ ਰੁਸੇਵਾਂ, ਭੈਣਾਂ ਦਾ ਥਾਂ ਥਾਂ ਵੀਰਾਂ ਨੂੰ ਬਚਾਉਣਾ ਇੱਕ ਅਜਿਹਾ ਚੌਗਿਰਦਾ ਤਿਆਰ ਕਰਦਾ ਹੈ ਜਿਸ ਤੋਂ ਉਹਨਾਂ ਦੇ ਵਲਵਲੇ ਉੱਚੇ ਸਾਈਂ ਦੇ ਪਿਆਰ ਵੱਲ ਪ੍ਰੇਰੇ ਜਾਂਦੇ ਹਨ, ਜਿਸ ਤੋਂ ਸਿੱਕਾਂ ਸਿੱਕਣ, ਕੁਰਬਾਨੀਆਂ ਕਰਨ ਦੀ ਜਾਚ ਆਉਂਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਉੱਪਰ ਵੀ ਘਰ ਦੇ ਪ੍ਰਭਾਵ ਦਾ ਪ੍ਰਤੱਖ ਅਸਰ ਦੇਖਿਆ ਜਾ ਸਕਦਾ ਹੈ। ਹੁਣ ਇਹਦੇ ਵਿੱਚ ਹੈ ਕਿ ਜਿਹੜੇ ਮਹਾਨ ਵਿਅਕਤੀ ਨੇ, ਉਹਨਾਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ? ਤਾਂ ਲੇਖਕ ਕਹਿੰਦਾ ਹੈ ਕਿ ਘਰ ਦਾ ਪਿਆਰ ਮਹਾਨ ਵਿਅਕਤੀਆਂ ਦੇ ਜੀਵਨ ਵਿੱਚ ਵੀ ਓਨਾ ਹੀ ਮਹੱਤਵਪੂਰਨ ਹੁੰਦਾ ਹੈ ਜਿੰਨਾ ਕਿ ਆਮ ਮਨੁੱਖਾਂ ਦੇ ਜੀਵਨ ਦੇ ਵਿੱਚ।
ਕਹਿੰਦੇ ਜਿਨ੍ਹਾਂ ਨੇ ਮਹਾਨ ਕੰਮ ਕਰਨੇ ਹੁੰਦੇ ਹਨ, ਉਹਨਾਂ ਲਈ ਘਰ ਦਾ ਪਿਆਰ ਜਿਹੜਾ ਹੁੰਦਾ ਹੈ, ਮਾਪਿਆਂ ਤੋਂ ਉਦਰੇਵਾਂ ਤੇ ਰੁਸੇਵਾਂ, ਮਾਪਿਆਂ ਨਾਲ ਰੁੱਸਣਾ, ਮਿਲਣਾ, ਭੈਣਾਂ ਦਾ ਥਾਂ ਥਾਂ 'ਤੇ ਆਪਣੇ ਭਰਾਵਾਂ ਨੂੰ ਮਾਂ ਬਾਪ ਦੀ ਚਪੇੜਾਂ ਤੋਂ, ਥੱਪੜਾਂ ਤੋਂ ਬਚਾਉਣਾ, ਇੱਕ ਕਹਿੰਦੇ ਅਜਿਹਾ ਵਾਤਾਵਰਨ ਤਿਆਰ ਕਰ ਦਿੰਦਾ ਹੈ ਜਿਸ 'ਤੇ ਉਹਨਾਂ ਦੇ ਵਲਵਲੇ ਤੇ ਉੱਚੇ ਸਾਈਂ ਦੇ ਪਿਆਰ ਵੱਲ ਪ੍ਰੇਰੇ ਜਾਂਦੇ, ਰੱਬ ਦੇ ਪਿਆਰ ਵੱਲ ਵੀ ਪ੍ਰੇਰੇ ਜਾਂਦੇ ਹਨ। ਤੇ ਜਿਨ੍ਹਾਂ ਤੋਂ ਸਿੱਕਾਂ ਸਿੱਕਣ ਨੂੰ ਕਹਿੰਦੇ ਨਾ, ਸਿੱਕਾਂ ਸਿੱਕਦੇ ਹਾਂ ਆਪਾਂ ਵੀ ਆਪਣੇ ਸਾਡੇ ਭਰਾਵਾਂ ਦੀ ਲੰਬੀਆਂ ਉਮਰਾਂ ਵਾਲੀ ਸਿੱਕਾਂ ਸਿੱਕਣਾ, ਕੁਰਬਾਨੀਆਂ ਕਰਨ ਦੀ ਜਾਂਚ ਜਿਹੜੀ ਕਿੱਥੋਂ ਆਉਂਦੀ ਹੈ? ਘਰਾਂ ਵਿੱਚੋਂ ਹੀ ਆਉਂਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਤੇ ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਉੱਪਰ ਵੀ ਘਰ ਦਾ ਪ੍ਰਭਾਵ ਜਿਹੜਾ ਹੈ ਉਹ ਬਿਲਕੁਲ ਪ੍ਰਤੱਖ ਦੇਖਿਆ ਜਾ ਸਕਦਾ ਹੈ। ਅਗਲਾ ਪ੍ਰਸ਼ਨ ਹੈ, ਲੇਖਕ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸ਼੍ਰੀ ਗੁਰੂ ਨਾਨਕ ਦੇਵ ਮਾਤਾ ਨਾਲ ਮਿਲਾਪ ਦਾ ਦ੍ਰਿਸ਼ ਕਿਹੋ ਜਿਹਾ ਪੇਸ਼ ਕੀਤਾ ਹੈ? ਤਾਂ ਹੁਣ ਇਹਦੇ ਵਿੱਚ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਜਦੋਂ ਮਰਦਾਨੇ ਦੇ ਪਿੱਛੇ ਪਿੱਛੇ ਉਹਨਾਂ ਨੂੰ ਉਹਦੇ ਪਿੱਛੇ ਪਿੱਛੇ ਆ ਜਾਂਦੀ ਹੈ ਕਿ ਉਹਨੂੰ ਪਤਾ ਕਿ ਮੇਰਾ ਪੁੱਤਰ ਵੀ ਉੱਥੇ ਹੀ ਬੈਠਾ ਹੈ, ਤਾਂ ਉਹ ਉਸ ਵਕਤ ਦਾ ਜਿਹੜਾ ਦ੍ਰਿਸ਼ ਹੈ ਕਿਸ ਤਰੀਕੇ ਦਾ ਚਿੱਤਰ ਪੇਸ਼ ਕੀਤਾ ਹੈ? ਤਾਂ ਇਹਦੇ ਵਿੱਚ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਦੇਸ਼ ਯਾਤਰਾ ਕਰਨ ਮਗਰੋਂ ਵਾਪਸ ਤਲਵੰਡੀ ਪਰਤੇ, ਪਰ ਉਹ ਘਰ ਜਾਣ ਦੀ ਥਾਂ ਪਿੰਡੋਂ ਬਾਹਰ ਇੱਕ ਖੂਹ 'ਤੇ ਬੈਠ ਗਏ। ਮਰਦਾਨਾ ਮਾਤਾ ਤ੍ਰਿਪਤਾ ਕੋਲ ਪੁੱਜਾ ਤੇ ਘਰ ਦਾ ਹਾਲ ਚਾਲ ਪੁੱਛ ਕੇ ਵਾਪਸ ਮੁੜਨ ਲੱਗਾ। ਇਸ ਸਮੇਂ ਮਾਤਾ ਜੀ ਵੀ ਉਸ ਦੇ ਮਗਰ ਮਗਰ ਉੱਥੇ ਜਾ ਪੁੱਜੇ ਜਿੱਥੇ ਗੁਰੂ ਜੀ ਬੈਠੇ ਸਨ। ਉਹ ਪੁੱਤਰ ਨੂੰ ਦੇਖ ਕੇ ਬਹਿਬਲ ਹੋ ਗਏ। ਬਹਿਬਲ ਮਤਲਬ ਦੁਖੀ ਹੋ ਗਏ। ਇੱਕਦਮ ਉਹਨਾਂ ਦਾ ਦਿਲ ਜਿਹੜਾ ਸੀ ਬਹੁਤ ਹੀ ਦੁਖੀ ਹੋ ਗਿਆ ਤੇ ਉਸ ਵੇਲੇ ਉਹਨਾਂ ਦੇ ਮੂੰਹ ਚੋਂ ਮਮਤਾ ਭਰੇ ਸ਼ਬਦ ਨਿਕਲੇ। ਉਹ ਇਸ ਦ੍ਰਿਸ਼ ਨੂੰ ਬੜਾ ਕਰੁਣਾਮਈ ਤੇ ਰੋਮਾਂਚਕਾਰੀ ਬਣਾ ਦਿੰਦੇ ਹਨ। ਤਾਂ ਇਸ ਤਰ੍ਹਾਂ ਇਹ ਵਾਲਾ ਇਸ ਪ੍ਰਸ਼ਨ ਦਾ ਉੱਤਰ ਤੁਸੀਂ ਇਸ ਤਰ੍ਹਾਂ ਲਿਖ ਸਕਦੇ ਹੋ। ਤਾਂ ਬੱਚਿਓ, ਇਹ ਜਿਹੜੇ ਇੰਪੋਰਟੈਂਟ ਕੁਐਸਚਨ ਕਰਵਾਏ ਨੇ ਤੁਹਾਨੂੰ, ਇੰਪੋਰਟੈਂਟ ਪ੍ਰਸ਼ਨ ਉੱਤਰ ਨੇ ਤੇ ਸ਼ਾਰਟ ਕੁਐਸਚਨ ਨੇ। ਤੁਸੀਂ ਜੇ ਤੁਹਾਨੂੰ ਇੱਕ ਘਰ ਦਾ ਪਿਆਰ ਵਾਰਤਕ ਦਾ ਸਾਰ ਵੀ ਸਮਝਾ ਦਿੱਤਾ ਹੈ, ਤਾਂ ਉਹਦੇ ਵਿੱਚੋਂ ਵੀ ਤੁਸੀਂ ਸ਼ਾਰਟ ਕੁਐਸਚਨ ਜੇ ਤੁਹਾਨੂੰ ਕੋਈ ਹੋਰ ਬਣਦੇ ਆ ਵਿੱਚੋਂ ਤਾਂ ਉਹ ਆਉਂਦਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਤਾਂ ਇਸ ਤਰ੍ਹਾਂ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਜ਼ਰੂਰ ਪਸੰਦ ਆਏਗੀ ਤੇ ਤੁਸੀਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ, ਤਾਂ ਜੋ ਤੁਹਾਨੂੰ ਅਗਲੀ ਵੀਡੀਓ ਜਿਹੜੀ ਹੈ ਫਿਰ ਟਾਈਮ ਸਿਰ ਮਿਲ ਸਕੇ। Thanks for watching.